ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਬਲਵੀਰ ਸਿੰਘ ਜੰਡੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਆਪਣੀ ਦੂਜੀ ਸੂਚੀ ਐਲਾਨ ਦਿੱਤੀ ਹੈ। ਇਸ ਸੂਚੀ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ ਬਠਿੰਡਾ ਤੋਂ ਐਲਾਨਿਆ ਗਿਆ। ਉਹ ਚੌਥੀ ਚੋਣ ਲੜ ਰਹੇ, ਤਿੰਨ ਵਾਰੀ ਉਹ ਇਸ ਹਲਕੇ ਤੋਂ ਜਿੱਤੇ ਆ। ਉਸ ਦੇ ਨਾਲ ਹੀ ਮਹਿੰਦਰ ਸਿੰਘ ਕੇਪੀ, ਉਹ ਉਹਨਾਂ ਦੇ ਬਾਰੇ ਕਿਹਾ ਜਾ ਸਕਦਾ ਕਿ ਜਿਵੇਂ ਝੱਟ ਮੰਗਣੀ ਪੱਟ ਵਿਆਹ ਦੀ ਤਰ੍ਹਾਂ ਅੱਜ ਹੀ ਕਾਂਗਰਸ ਦੇ ਵਿੱਚ 2:30 ਵਜੇ ਸ਼ਾਮਲ ਹੋਏ ਤੇ ਉਸ ਤੋਂ ਬਾਅਦ 4 ਵਜੇ ਜਿਹੜੀ ਸੂਚੀ ਆਈ, ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਇਸ ਦੇ ਨਾਲ ਹੀ ਨਰਦੇਵ ਸਿੰਘ ਮਾਨ, ਉਹਨਾਂ ਨੂੰ ਫਿਰੋਜ਼ਪੁਰ ਤੋਂ, ਰਣਜੀਤ ਸਿੰਘ ਢਿੱਲੋਂ ਨੂੰ ਲੁਧਿਆਣਾ ਤੋਂ, ਸੋਹਣ ਸਿੰਘ ਟੰਡਲ ਨੂੰ ਹੁਸ਼ਿਆਰਪੁਰ ਤੋਂ ਤੇ ਹਰਦੀਪ ਸਿੰਘ ਬਟਰੇਲਾ ਨੂੰ ਜਿਹੜਾ ਚੰਡੀਗੜ੍ਹ ਤੋਂ ਉਮੀਦਵਾਰ ਐਲਾਨਿਆ ਗਿਆ। ਇੱਕ ਸੀਟ ਅਜੇ ਉਹਦੇ ਤੇ ਉਮੀਦਵਾਰ ਦੀ ਚੋਣ ਨਹੀਂ ਕੀਤੀ ਗਈ, ਉਹ ਨਾਂ ਨਹੀਂ ਐਲਾਨਿਆ ਗਿਆ, ਉਹ ਖਡੂਰ ਸਾਹਿਬ ਹੈ। ਉਹਦੇ ਬਾਰੇ ਕੀ ਫੈਸਲਾ ਹੋਏਗਾ, ਉਹ ਤਾਂ ਬਾਅਦ ਚ ਦੇਖਣਾ ਹੋਏਗਾ। ਤੇ ਜੰਡੂ ਸਾਹਿਬ, ਇਹ ਜਿਹੜੀ ਸੂਚੀ ਐਲਾਨੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜੀ ਇਹ ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਨੇ ਆਪਣੇ 13 ਉਮੀਦਵਾਰ ਐਲਾਨ ਦਿੱਤੇ। ਉਸ ਤੋਂ ਬਾਅਦ ਹੁਣ ਉਡੀਕ ਕੀਤੀ ਜਾ ਰਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰਾਂ ਦੀ ਸੂਚੀ ਆਵੇ, ਕਾਂਗਰਸ ਦੇ ਆਵੇ, ਪਰ ਕਾਂਗਰਸ ਦੀ ਸੂਚੀ ਤਾਂ ਅਜੇ ਵਿੱਚ ਵਿਚਾਲੇ ਫਸੀ ਹੋਈ ਹੈ ਕਿ ਉਹਨਾਂ ਦੇ 7 ਜਿਹੜੇ ਉਮੀਦਵਾਰ ਜਿਹੜੇ ਅਜੇ ਐਲਾਨੇ ਜਾਣੇ ਆ, ਉਹਨਾਂ ਤੇ ਉਹਨਾਂ ਦੀ ਜਿਹੜੀ ਵਰਕਿੰਗ ਕਮੇਟੀ 'ਚ ਵਿਚਾਰ ਵਟਾਂਦਰਾ ਚੱਲ ਰਿਹਾ। ਭਾਵੇਂ ਕਿ ਕੁਛ ਨਾਂ ਆ ਰਹੇ ਆ, ਪਰ ਉਹਨਾਂ ਦੇ ਵਿੱਚ ਅਜੇ ਕੋਈ ਸਹਿਮਤੀ ਨਹੀਂ ਬਣ ਸਕੀ ਪੂਰੀ ਤਰ੍ਹਾਂ। ਪਰ ਸ਼੍ਰੋਮਣੀ ਅਕਾਲੀ ਦਲ ਨੇ ਜੋ ਪਹਿਲਾਂ ਉਮੀਦਵਾਰ ਐਲਾਨੇ ਆ ਤੇ ਜਿਹੜੇ ਅੱਜ ਉਮੀਦਵਾਰ ਉਹਨਾਂ ਨੇ ਐਲਾਨੇ ਆ, ਇਹਨਾਂ ਨਾਲ ਲਗਭਗ ਉਹਨਾਂ ਨੇ ਆਪਣੇ ਸਾਰੇ ਉਮੀਦਵਾਰਾਂ ਦਾ ਉਹਨਾਂ ਦਾ ਐਲਾਨ ਬਣ ਜਾਂਦਾ, ਸਿਰਫ ਖਡੂਰ ਸਾਹਿਬ ਦੀ ਸੀਟ ਨੂੰ ਛੱਡ ਕੇ। ਤੇ ਚੰਡੀਗੜ੍ਹ ਵੀ ਉਹਨਾਂ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ। ਇਸ ਤਰ੍ਹਾਂ ਉਹਨਾਂ ਨੇ ਪਹਿਲਾਂ 13 ਉਮੀਦਵਾਰ ਐਲਾਨੇ ਜਾ ਚੁੱਕੇ ਉਹਨਾਂ ਵੱਲੋਂ ਚੰਡੀਗੜ੍ਹ ਵਿੱਚ ਪਾ ਕੇ। ਤਾਂ ਜਿਹੜੀ ਸਭ ਤੋਂ ਉਹਦੇ ਵਿੱਚ ਚਰਚਾ ਸੀਟ ਸੀਗੀ, ਉਹ ਬਠਿੰਡੇ ਦੀ ਸੀ। ਬਠਿੰਡੇ ਬਾਰੇ ਜਦੋਂ ਤੋਂ ਖਾਸ ਕਰਕੇ ਸਿਕੰਦਰ ਸਿੰਘ ਮਲੂਕਾ ਦੀ ਪੁੱਤ ਤੇ ਨੂੰਹ ਜਿਹੜੇ ਹੈ ਉਹ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ, ਤਾਂ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੇ ਪਰਮਪਾਲ ਕੌਰ, ਜਿਹੜੀ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਹੈ, ਉਹਨਾਂ ਨੂੰ ਉੱਥੇ ਆਪਣਾ ਉਮੀਦਵਾਰ ਐਲਾਨ ਦਿੱਤਾ। ਤਾਂ ਇਸ ਕਰਕੇ ਲੱਗ ਰਿਹਾ ਸੀਗਾ ਕਿ ਸ਼ਾਇਦ ਹੋ ਸਕਦਾ ਹੈ ਕਿ ਹਰਸਿਮਰਤ ਕੌਰ ਬਾਦਲ ਦੇ ਜਿਹੜੀ ਸੀਟ ਦਾ ਐਲਾਨ ਉਹ ਦੇਰੀ ਨਾਲ ਵੀ ਹੋਵੇ ਤੇ ਹੋ ਸਕਦਾ ਹੈ ਕਿ ਕੋਈ ਉਹਦੇ ਵਿੱਚ ਬਦਲਾਅ ਵੀ ਹੋਵੇ। ਪਰ ਅੱਜ ਜਦੋਂ ਉਹਨਾਂ ਨੇ ਇਹ ਸੂਚੀ ਜਾਰੀ ਕੀਤੀ ਹੈ, ਉਹਦੇ ਤੋਂ ਇਹ ਗੱਲ ਹੁਣ ਪੱਕੀ ਹੋ ਗਈ ਹੈ ਕਿ ਹਰਸਿਮਰਤ ਕੌਰ ਬਾਦਲ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉੱਥੋਂ ਉਮੀਦਵਾਰ ਹੋਣਗੇ। ਪਹਿਲਾਂ ਵੀ ਤਿੰਨ ਵਾਰ ਉਹਨਾਂ ਨੇ ਉੱਥੋਂ ਜਿਹੜੀ ਹੈ ਲੋਕ ਸਭਾ ਦੀ ਚੋਣ ਜਿੱਤੀ ਹੈ ਔਰ ਹੁਣ ਜਿਸ ਤਰ੍ਹਾਂ ਦਾ ਇਸ ਵਾਰ ਮੁਕਾਬਲਾ ਹੈ, ਬਿਲਕੁਲ ਹੀ ਵੱਖਰੀ ਤਰ੍ਹਾਂ ਦਾ, ਕਿਉਂਕਿ
ਜੰਡੂ ਸਾਹਿਬ, ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਉਹਨਾਂ ਨੂੰ ਭਾਵੇਂ ਉਮੀਦਵਾਰ ਐਲਾਨਿਆ ਨਹੀਂ ਸੀ ਗਿਆ, ਪਰ ਫਿਰ ਵੀ ਉਹ ਕੰਪੇਨ ਕਰਦੇ ਰਹੇ।
ਹਾਂ, ਕੰਪੇਨ ਉਹਨਾਂ ਦੀ ਜਾਰੀ ਸੀਗੀ, ਕਿਉਂਕਿ ਉਹ ਤਾਂ ਕਾਫੀ ਲੰਮਾ ਸਮਾਂ ਹੋ ਗਿਆ ਉਹਨਾਂ ਨੂੰ ਕੰਪੇਨ ਕਰਦਿਆਂ ਤਾਂ। ਪਰ ਇਹ ਜ਼ਰੂਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਸ ਢੰਗ ਦੇ ਨਾਲ ਉੱਥੇ ਹੁਣ ਤਿਆਰੀ ਆਪਣੀ ਸ਼ੁਰੂ ਕੀਤੀ ਹੈ ਤੇ ਇਸ ਵਾਰ ਵੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਜਿਹੜੀਆਂ ਖਾਸ ਕਰਕੇ ਅਸੀਂ ਜੇ 1996-97 ਤੋਂ ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਬਣਿਆ ਸੀ, ਉਸ ਸਮੇਂ ਤੋਂ ਬਾਅਦ ਪਹਿਲੀ ਵਾਰ ਹੈ ਕਿ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੈਗੀਆਂ ਇਹ ਉਹ ਵੱਖਰੇ ਤੌਰ ਤੇ ਲੜ ਰਹੇ ਆ, ਵੱਖ-ਵੱਖ ਲੜ ਰਹੇ ਆ। ਤੇ ਇਹਦੇ ਤੋਂ ਇਹ ਵੀ ਇੱਕ ਸੁਨੇਹਾ ਜਾਂਦਾ ਹੈ ਕਿ ਹਰੇਕ ਪਾਰਟੀ ਜਿਹੜੀ ਆਪਣੇ ਬਲਬੂਤੇ ਤੇ ਚੋਣਾਂ ਲੜ ਕੇ ਆਪਣੀ ਤਾਕਤ ਨੂੰ ਵੀ ਅਜ਼ਮਾਉਣਾ ਚਾਹੁੰਦੀ ਹੈ। ਇਸ ਕਰਕੇ ਇਸ ਵਾਰ ਜਿਹੜਾ ਉੱਥੇ ਵੀ ਜਿਹੜੇ ਆ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਹੈ ਬਠਿੰਡੇ ਤੋਂ, ਕਾਂਗਰਸ ਦਾ ਉਮੀਦਵਾਰ ਹੈ ਅਜੀਤ ਮਹਿੰਦਰ ਸਿੰਘ ਸਿੱਧੂ, ਇਸ ਤਰ੍ਹਾਂ ਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ। ਔਰ ਹੋ ਸਕਦਾ ਕਿ ਜਿਹੜੇ ਦੂਸਰੇ ਬਹੁਜਨ ਸਮਾਜ ਪਾਰਟੀ ਹੈ, ਕਿਉਂਕਿ ਉਹਨੇ ਵੀ ਅਜੇ ਤੱਕ ਆਪਣੇ 7 ਉਮੀਦਵਾਰ ਐਲਾਨੇ ਆ, ਜੇ ਉਹ ਵੀ ਉੱਥੋਂ ਕੋਈ ਉਮੀਦਵਾਰ ਐਲਾਨ ਦੇ ਤੇ ਫਿਰ ਉੱਥੇ ਪੰਜ ਕੋਨਾ ਜਿਹੜਾ ਮੁਕਾਬਲਾ ਬਣਨ ਦੀਆਂ ਜਿਹੜੀਆਂ ਸੰਭਾਵਨਾਵਾਂ ਉਹ ਬਣ ਜਾਣਗੀਆਂ। ਅਜੇ ਤੱਕ ਤਾਂ ਜਿਹੜੇ ਹੈ ਵੱਖ-ਵੱਖ ਜਿੱਥੇ ਜਿੱਥੇ ਬਹੁਜਨ ਸਮਾਜ ਪਾਰਟੀ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਆ, ਉਹਨਾਂ ਸਾਰਿਆਂ ਥਾਵਾਂ ਤੇ ਪੰਜ ਕੋਨਾ ਮੁਕਾਬਲਾ ਜਿਹੜਾ ਬਣਦਾ ਜਾ ਰਿਹਾ। ਆਮ ਆਦਮੀ ਪਾਰਟੀ ਨੇ ਤਾਂ ਕਾਫੀ ਪਹਿਲਾਂ ਹੀ ਉੱਥੋਂ ਗੁਰਦੇਵ ਸਿੰਘ ਖੁੱਡੀਆਂ ਨੂੰ, ਜਿਹੜੇ ਕਿ ਉਹਨਾਂ ਦੇ ਮੰਤਰੀ ਹੈ, ਉਹਨਾਂ ਨੂੰ ਆਪਣਾ ਉਮੀਦਵਾਰ ਬਠਿੰਡੇ ਤੋਂ ਐਲਾਨ ਦਿੱਤਾ ਸੀ। ਪਰ ਦੂਸਰੇ ਜਿਹੜੇ ਉਮੀਦਵਾਰ ਐਲਾਨੇ ਗਏ ਆ, ਸੋਹਣ ਸਿੰਘ ਠੰਡਲ ਨੂੰ ਛੱਡ ਕੇ, ਜਿਸ ਤਰ੍ਹਾਂ ਨਰਦੇਵ ਸਿੰਘ ਮਾਨ ਦੀ ਗੱਲ ਹੈ, ਉਹਨੂੰ ਨੋਨੀ ਮਾਨ ਵੀ ਕਿਹਾ ਜਾਂਦਾ ਹੈ, ਬੌਬੀ ਮਾਨ ਵੀ ਕਿਹਾ ਜਾਂਦਾ ਹੈ। ਇਹ ਸਰਦਾਰ ਜੋਰਾ ਸਿੰਘ ਮਾਨ ਜਿਹੜੇ ਉੱਥੋਂ ਪਹਿਲਾਂ ਐਮਪੀ ਰਹੇ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ, ਉਹਨਾਂ ਦੇ ਬੇਟੇ ਹੈਗੇ ਆ, ਉਹ ਉਹਨਾਂ ਨੂੰ ਉੱਥੋਂ ਉਮੀਦਵਾਰ ਐਲਾਨਿਆ ਗਿਆ। ਪਿਛਲੀ ਵਾਰ ਤਾਂ ਉੱਥੋਂ ਸੁਖਬੀਰ ਸਿੰਘ ਬਾਦਲ ਖੁਦ ਆਪ ਉੱਥੋਂ ਚੋਣ ਲੜੇ ਸੀ। ਪਰ ਹੁਣ ਜਿਹੜੀ ਹੈ ਲੁਧਿਆਣੇ ਦੇ ਵਿੱਚ ਰਣਜੀਤ ਸਿੰਘ ਢਿੱਲੋਂ ਜਿਹੜੇ ਹੈ, ਇਹ ਪਹਿਲਾਂ ਉੱਥੇ ਕਾਉਂਸਲਰ ਵੀ ਰਹੇ ਆ ਔਰ ਬਕਾਇਦਾ ਉਸ ਤੋਂ ਬਾਅਦ ਇਹ ਐਮਐਲਏ ਵੀ ਬਣੇ, ਤਾਂ ਹੁਣ ਉਹ ਐਮਪੀ ਦੀ ਚੋਣ ਲੜ ਰਹੇ ਆ। ਉਸ ਤੋਂ ਪਹਿਲਾਂ ਅਕਾਲੀ ਦਲ ਵੱਲੋਂ ਉੱਥੋਂ ਸ਼ਰਨਜੀਤ ਸਿੰਘ ਢਿੱਲੋਂ ਵੀ ਜਿਹੜੇ ਐਮਪੀ ਰਹਿ ਚੁੱਕੇ ਆ, ਲੋਕ ਸਭਾ ਦੇ ਮੈਂਬਰ। ਤਾਂ ਇਸੇ ਤਰ੍ਹਾਂ ਹੀ ਜਿਹੜਾ ਸੋਹਣ ਸਿੰਘ ਠੰਡਲ ਹੋਣੀ ਪੁਰਾਣੇ ਆਗੂ ਹੈਗੇ ਆ, ਉਹਨਾਂ ਨੂੰ ਹੁਸ਼ਿਆਰਪੁਰ ਤੋਂ ਐਲਾਨਿਆ ਗਿਆ ਹੈਗਾ ਤੇ ਜਿਹੜੇ ਇੱਥੇ ਚੰਡੀਗੜ੍ਹ 'ਚ ਬੁਟਰੇਲਾ ਹੋਣੀ ਐਲਾਨੇ ਗਏ ਆ, ਉਹ ਵੀ ਪਹਿਲੀ ਵਾਰ ਜਿਹੜੇ ਆ ਇੱਥੇ ਐਮਪੀ ਦੇ ਤੌਰ ਤੇ ਜਿਹੜੇ ਚੋਣ ਮੈਦਾਨ 'ਚ ਆਏ ਆ, ਪਹਿਲਾਂ ਉਹ ਕਾਉਂਸਲਰ ਰਹੇ ਹੈਗੇ। ਸੋ ਇਸ ਕਰਕੇ ਜਿਹੜੀ ਨਵੀਂ
ਜੰਡੂ ਸਾਹਿਬ, ਇਹਦੇ 'ਚ ਮੈਂ ਇੱਕ ਗੱਲ ਕਹਿਣੀ ਚਾਹਾਂ, ਜਿਹੜੇ ਮਹਿੰਦਰ ਸਿੰਘ ਕੇਪੀ ਹੈ, ਇਹ ਸਾਬਕਾ ਮੰਤਰੀ ਨੇ, ਕਾਂਗਰਸ ਦੇ ਜਿਹੜੇ ਟਕਸਾਲੀ ਆਗੂਆਂ ਦੇ ਪਰਿਵਾਰ ਸੀ ਉਹਨਾਂ 'ਚੋਂ ਇਹਨਾਂ ਦਾ ਪਰਿਵਾਰ ਆਉਂਦਾ। ਇਸ ਤੋਂ ਇੱਕ ਦਿਨ ਦੋ ਦਿਨ ਪਹਿਲਾਂ ਜਿਹੜੇ ਹੈ ਆਪਣੇ ਮਰਹੂਮ ਜਿਹੜੇ ਉੱਥੋਂ ਐਮਪੀ ਸੀਗੇ ਚੌਧਰੀ ਸੰਤੋਖ ਸਿੰਘ, ਉਹਨਾਂ ਦੀ ਪਤਨੀ ਜਿਹੜੀ ਹੈ ਇਹ ਕਰਮਜੀਤ ਕੌਰ, ਉਹ ਜਿਹੜੇ ਬੀਜੇਪੀ 'ਚ ਸ਼ਾਮਲ ਹੋ ਗਏ ਆ। ਫਿਰ ਇੱਕ ਹੋਰ ਨੇਤਾ ਬਿੱਟੂ ਜਿਹੜੇ ਉਹ ਵੀ ਕਾਂਗਰਸ ਛੱਡ ਕੇ ਜਿਹੜੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਇਹਦੇ ਨਾਲ ਦੋ ਟਕਸਾਲੀ ਪਰਿਵਾਰ ਜਿਹੜੇ ਕਾਂਗਰਸ ਦੇ ਉਹ ਬੀਜੇਪੀ 'ਚ ਸ਼ਾਮਲ ਹੋਏ, ਇੱਕ ਅਕਾਲੀ ਦਲ 'ਚ ਸ਼ਾਮਲ ਹੋਇਆ, ਇੱਕ ਬੀਜੇਪੀ 'ਚ ਸ਼ਾਮਲ ਹੋਇਆ। ਇਹਦੇ ਨਾਲ ਕਾਂਗਰਸ ਨੂੰ ਵੱਡੀ ਸੱਟ ਨਹੀਂ ਲੱਗਦੀ ਜਾਪਦੀ, ਜਾਂ ਕਾਂਗਰਸ ਨੇ ਇਹਨਾਂ ਨੂੰ ਮਨਾਉਣ ਦਾ ਹੀ ਯਤਨ ਨਹੀਂ ਕੀਤਾ?
ਦੇਖੋ, ਕਾਂਗਰਸ 'ਚ ਹੁਣ ਜਿਹੜੀ ਇਸ ਵੇਲੇ ਕਾਂਗਰਸ ਦੀ ਨੀਤੀ ਚੱਲ ਰਹੀ ਹੈ, ਉਹਨਾਂ ਦਾ ਇਹ ਹੈ ਕਿ ਜਿਹੜੇ ਜਾਂਦੇ ਆ ਜਾਣ ਦਿਓ, ਉਹ ਕੋਈ ਕਿਸੇ ਨੂੰ ਰੋਕ ਨਹੀਂ ਰਹੇ। ਇੱਥੇ ਹੀ ਨਹੀਂ, ਬਾਕੀ ਥਾਵਾਂ ਤੇ ਵੀ ਇਹੋ ਜਿਹੀ ਪਰਿਸਥਿਤੀ ਹੈਗੀ ਆ। ਸਿਰਫ ਮੱਧ ਪ੍ਰਦੇਸ਼ ਨੂੰ ਉੱਥੋਂ ਵੱਖਰਾ ਕਰਕੇ ਦੇਖਿਆ ਜਾ ਸਕਦਾ, ਜਿੱਥੇ ਕਿ ਉਹਨਾਂ ਨੇ ਕਮਲਨਾਥ ਦੇ ਪਰਿਵਾਰ ਨੂੰ ਜਾਣ ਤੋਂ ਰੋਕਣ ਦੇ ਲਈ ਯਤਨ ਵੀ ਕੀਤੇ ਸੀਗੇ, ਸਾਰਾ ਕੁਝ ਹੋਇਆ ਸੀ। ਪਰ ਬਹੁਤੀਆਂ ਥਾਵਾਂ ਤੇ ਅਸੀਂ ਦੇਖਿਆ ਕਿ ਕਾਂਗਰਸ ਜਿਹੜੇ ਵੀ ਉਹਨਾਂ ਦੇ ਲੀਡਰ ਜਾ ਰਹੇ ਆ, ਉਹਨਾਂ ਨੂੰ ਕਿਤੇ ਵੀ ਉਹ ਰੋਕਣ ਦਾ ਜਾਂ ਮਨਾਉਣ ਦਾ ਯਤਨ ਨਹੀਂ ਕਰਦੇ। ਇਹ ਠੀਕ ਹੈ ਜਿਹੜੀ ਤੁਸੀਂ ਗੱਲ ਕਹੀ ਹੈ, ਮਹਿੰਦਰ ਸਿੰਘ ਕੇਪੀ ਹੋਣੀ ਜਿਹੜੇ ਹੈ ਉਹ ਪਹਿਲਾਂ ਮੰਤਰੀ ਵੀ ਰਹੇ ਆ ਕਾਂਗਰਸ ਦੇ, ਪਹਿਲਾਂ ਐਮਐਲਏ ਵੀ ਰਹੇ ਆ ਔਰ ਇਹ ਸਾਰੀ ਜਿਹੜੀ ਸਥਿਤੀ ਹੈ, ਜਿਸ ਤਰ੍ਹਾਂ ਤੁਸੀਂ ਚੌਧਰੀ ਸੰਤੋਖ ਸਿੰਘ ਉਹਨਾਂ ਦੇ ਪਰਿਵਾਰ ਦੀ ਗੱਲ ਕੀਤੀ ਹੈ, ਤੇ ਇਦਾਂ ਲੱਗਦਾ ਹੈ ਕਿ ਜਿਵੇਂ ਜਲੰਧਰ ਦਾ ਤਾਂ ਇਹ ਇੱਕ ਕਲਚਰ, ਰਾਜਸੀ ਕਲਚਰ ਹੀ ਬਣ ਗਿਆ ਕਿ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਨੇ, ਉਹ ਪਹਿਲਾਂ ਕਾਂਗਰਸ ਸੀ, ਫਿਰ ਉਹ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਉਪ ਚੋਣ ਲੜੀ ਉਹਨਾਂ ਨੇ, ਤਾਂ ਹੁਣ ਉਹ ਭਾਰਤੀ ਜਨਤਾ ਪਾਰਟੀ ਦੇ ਉੱਥੋਂ ਉਮੀਦਵਾਰ ਨੇ।
ਉਹਨਾਂ ਦੇ 3 ਸਾਲ ਚ, ਜਿਹੜੇ 2 ਸਾਲ ਚ ਤਿੰਨ ਪਾਰਟੀਆਂ
ਤਿੰਨ ਪਾਰਟੀਆਂ ਬਦਲੀਆਂ। ਔਰ ਇਸ ਕਰਕੇ ਮਤਲਬ ਉੱਥੇ ਜਿਹੜਾ ਇਦਾਂ ਦਾ ਲੱਗਦਾ ਹੈ ਕਿ ਜਿਸ ਤਰ੍ਹਾਂ ਹੁਣ ਅਕਾਲੀ ਦਲ ਨੂੰ ਵੀ ਉੱਥੇ ਕੋਈ ਉਮੀਦਵਾਰ ਨਹੀਂ ਸੀ ਮਿਲ ਰਿਹਾ, ਔਰ ਉਹਨਾਂ ਨੇ ਵੀ ਹੁਣ ਮਹਿੰਦਰ ਸਿੰਘ ਕੇਪੀ, ਜਿਸ ਤਰ੍ਹਾਂ ਤੁਸੀਂ ਆਪ ਹੀ ਦੱਸਿਆ ਹੈਗਾ ਕਿ 2:30 ਵਜੇ ਉਹ ਅਕਾਲੀ ਦਲ 'ਚ ਸ਼ਾਮਲ ਹੁੰਦੇ ਆ ਤੇ ਉਸ ਤੋਂ ਬਾਅਦ ਉਹ ਉਹਦੇ ਵਿੱਚ ਚਲੇ ਜਾਂਦੇ ਆ।
4 ਵਜੇ ਉਹਨਾਂ ਦਾ ਨਾਂ ਆ ਜਾਂਦਾ।
ਜਿਸ ਤਰ੍ਹਾਂ ਪਹਿਲਾਂ ਪਵਨ ਕੁਮਾਰ ਟੀਨੂ ਹੋਣੀ ਜਿਹੜੇ ਸੀਗੇ, ਉਹ ਅਕਾਲੀ ਦਲ ਵੱਲੋਂ ਉਹਨਾਂ ਦਾ ਨਾਂ ਆ ਰਿਹਾ ਸੀਗਾ ਕਿ ਅਕਾਲੀ ਦਲ ਦੇ ਉਹ ਉਮੀਦਵਾਰ ਹੋਣਗੇ, ਕਿਉਂਕਿ ਬੜੇ ਪੁਰਾਣੇ ਸਮੇਂ ਤੋਂ ਉਹ ਅਕਾਲੀ ਦਲ ਵਿੱਚ ਹੀ ਰਹੇ ਆ, ਤੇ ਹੁਣ ਉਹਨਾਂ ਨੇ ਆਣ ਕੇ ਫਿਰ ਆਮ ਆਦਮੀ ਪਾਰਟੀ ਜਿਹੜਾ ਸ਼ਾਮਲ ਹੋ ਕੇ ਤੇ ਆਮ ਆਦਮੀ ਪਾਰਟੀ ਦੇ ਉੱਥੋਂ ਉਮੀਦਵਾਰ ਬਣ ਗਏ। ਇਸ ਕਰਕੇ ਅਸੀਂ ਉੱਥੇ ਕਹਿ ਸਕਦੇ ਹਾਂ ਕਿ ਜਿਹੜੇ ਤਿੰਨੋਂ ਉਮੀਦਵਾਰ ਹੈ, ਉਹ ਆਪੋ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਤੇ ਹੋਰ ਪਾਰਟੀਆਂ 'ਚ ਜਾ ਕੇ ਟਿਕਟਾਂ ਲੈ ਕੇ ਉੱਥੇ ਉਮੀਦਵਾਰ ਬਣੇ ਆ। ਇਹਦੇ ਤੋਂ ਇੱਕ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਪਾਰਟੀਆਂ ਨੂੰ ਆਪਣੇ ਅੰਦਰ ਉਮੀਦਵਾਰ ਹੀ ਨਹੀਂ ਲੱਭ ਰਹੇ। ਜਿਸ ਤਰ੍ਹਾਂ ਹੁਣ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਸੀ ਪਹਿਲਾਂ ਪਵਨ ਕੁਮਾਰ ਟੀਨੂ, ਉਹ ਜਦੋਂ ਛੱਡ ਕੇ ਉੱਧਰ ਚਲੇ ਗਏ ਤਾਂ ਅਕਾਲੀ ਦਲ ਲਈ ਇਹ ਬੜੀ ਮੁਸ਼ਕਲ ਬਣੀ ਸੀ ਕਿ ਉੱਥੋਂ ਕੌਣ ਉਮੀਦਵਾਰ ਹੋਵੇ। ਫਿਰ ਹੌਲੀ ਹੌਲੀ ਪਿਛਲੇ ਕੁਝ ਦਿਨਾਂ ਤੋਂ ਇਸ ਗੱਲ ਦੀ ਚਰਚਾ ਸੀ ਕਿ ਇਹ ਸੰਭਵ ਹੈ ਕਿ ਮਹਿੰਦਰ ਸਿੰਘ ਕੇਪੀ ਹੋਣੀ ਜਿਹੜੇ ਆ ਅਕਾਲੀ ਦਲ 'ਚ ਜਾ ਸਕਦੇ ਆ, ਤੇ ਅੱਜ ਉਹ ਗਏ ਤੇ ਅੱਜ ਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੀਆਂ ਸੀਟਾਂ ਦਾ ਜਿਹੜਾ ਐਲਾਨ ਕਰ ਦਿੱਤਾ। ਹੁਣ ਜਿਹੜੇ ਇਹ ਤਿੰਨੋਂ ਉਮੀਦਵਾਰ ਹੈ, ਤਿੰਨੋਂ ਵੱਖ-ਵੱਖ ਪਾਰਟੀਆਂ ਜਿਹਦੇ ਪਹਿਲਾਂ ਜਿਹਦੇ ਰਹੇ, ਜਿਨ੍ਹਾਂ ਵੱਲੋਂ ਜਿੱਤਦੇ ਰਹੇ, ਉਹ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਵੱਖਰੀਆਂ ਪਾਰਟੀਆਂ, ਨਵੀਆਂ ਪਾਰਟੀਆਂ ਜਾ ਕੇ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਪੇਸ਼ ਕਰ ਰਹੇ। ਤਾਂ ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਜਲੰਧਰ ਦਾ ਜਿਹੜਾ ਵੋਟਰ ਹੈ, ਉਹ ਇਹਨਾਂ ਨੂੰ ਕਿਸ ਤਰ੍ਹਾਂ ਦਾ ਵਿਵਹਾਰ ਕਰਦਾ, ਕਿਸ ਤਰ੍ਹਾਂ ਦਾ ਵਤੀਰਾ ਕਰਦਾ, ਇਹਨਾਂ ਨੂੰ ਪ੍ਰਵਾਨ ਕਰਦਾ ਜਾਂ ਨਹੀਂ ਕਰਦਾ। ਇਹ ਹੁਣ ਸਾਰਾ ਉੱਥੇ ਦੇਖਣਾ ਪਏਗਾ ਕਿ ਕਿਸ ਤਰ੍ਹਾਂ ਦੀ ਸਥਿਤੀ ਬਣਦੀ ਹੈ। ਇਹ ਸਾਨੂੰ 4 ਜੂਨ ਤੋਂ ਬਾਅਦ ਹੀ ਜਦੋਂ ਨਤੀਜੇ ਆਉਣਗੇ ਉਦੋਂ ਹੀ ਪਤਾ ਲੱਗੇਗੀ। ਪਰ ਇਹ ਜ਼ਰੂਰ ਹੈ ਕਿ ਪੰਜਾਬ ਦਾ ਇੱਕ ਸੁਭਾਅ ਰਿਹਾ ਹੈ ਕਿ ਬਹੁਤੀ ਵਾਰੀ ਜਿਹੜੇ ਇਸ ਤਰ੍ਹਾਂ ਦੇ ਦਲ ਬਦਲੂ ਹੁੰਦੇ, ਉਹਨਾਂ ਨੂੰ ਮੂੰਹ ਨਹੀਂ ਲਾਉਂਦੇ, ਪਰ ਹੁਣ ਕਿਉਂਕਿ ਜਲੰਧਰ 'ਚ ਸਾਰੇ ਹੀ ਇਸ ਤਰ੍ਹਾਂ ਦੇ ਉਮੀਦਵਾਰ ਹੈ ਕਿ
ਨਹੀਂ, ਜਿਹੜਾ ਚਰਨਜੀਤ ਚੰਨੀ ਹੈ ਉਹ ਕਾਂਗਰਸ 'ਚ ਪਹਿਲਾਂ ਆਜ਼ਾਦ ਸੀਗੇ, ਹੁਣ ਉਹ ਕਾਂਗਰਸ ਪਾਰਟੀ ਦੇ।
ਹਾਂਜੀ, ਤਾਂ ਇਸ ਕਰਕੇ ਹੁਣ ਦੇਖਣ ਵਾਲੀ ਗੱਲ ਹੈ ਕਿ ਉੱਥੋਂ ਦੇ ਜਿਹੜਾ ਜਲੰਧਰ ਦਾ ਵੋਟਰ ਹੈ, ਉਹ ਜਿਹੜੇ ਦਲ ਬਦਲ ਕੇ ਆਏ ਹੈ, ਉਮੀਦਵਾਰ ਬਣੇ ਆ, ਉਹਨਾਂ ਨੂੰ ਚੁਣਦਾ ਜਾਂ ਜਿਹੜੇ ਆਪਣੀ ਜਿਹੜੀ ਪਾਰਟੀ ਦੇ ਉਮੀਦਵਾਰ ਹੈ ਉਹਨਾਂ ਨੂੰ ਚੁਣਦਾ, ਇਹ ਹੁਣ ਵੋਟਰਾਂ ਤੇ ਨਿਰਭਰ ਹੋਏਗਾ ਤੇ ਸਾਨੂੰ ਇਸ ਦਾ 4 ਜੂਨ ਤੋਂ ਬਾਅਦ ਹੀ ਪਤਾ ਲੱਗੇਗਾ। ਜਿੱਥੋਂ ਤੱਕ ਖਡੂਰ ਸਾਹਿਬ ਦੀ ਜਿਹੜੀ ਸੀਟ ਹੈ, ਜਿਸ ਦੇ ਬਾਰੇ ਅਕਾਲੀ ਦਲ ਨੇ ਐਲਾਨ ਨਹੀਂ ਕੀਤਾ, ਪਿਛਲੇ ਕਾਫੀ ਸਮੇਂ ਤੋਂ ਤਾਂ ਚਰਚਾ ਇਹ ਚੱਲ ਰਹੀ ਸੀ ਕਿ ਉੱਥੋਂ ਬਿਕਰਮ ਸਿੰਘ ਮਜੀਠੀਆ ਜਿਹੜੇ ਆ ਉਹ ਉਮੀਦਵਾਰ ਹੋਣਗੇ, ਪਰ ਇਸੇ ਦੌਰਾਨ ਹੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਹੋਰ ਮਤਾ ਪਾਸ ਕੀਤਾ, ਜਿਹੜੀ ਪਿੱਛੇ ਉਹਨਾਂ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ, ਕਿ ਇੱਕ ਪਰਿਵਾਰ ਚੋਂ ਇੱਕੋ ਹੀ ਜਿਹੜਾ ਮੈਂਬਰ ਹੈ ਉਹ ਉਸ ਨੂੰ ਟਿਕਟ ਦਿੱਤੀ ਜਾਏਗੀ। ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਇਹ ਜੇ ਬਿਕਰਮ ਸਿੰਘ ਮਜੀਠੀਆ ਨੂੰ ਉੱਥੋਂ ਟਿਕਟ ਦਿੱਤੀ ਜਾਂਦੀ ਹੈ ਖਡੂਰ ਸਾਹਿਬ ਤੋਂ, ਜਿਸ ਤਰ੍ਹਾਂ ਕਿ ਚਰਚਾ 'ਚ ਆਈ ਹੈ ਗੱਲ, ਤਾਂ ਫਿਰ ਕਿ ਉਹ ਹਰਸਿਮਰਤ ਕੌਰ ਬਾਦਲ ਜਿਹੜੇ ਉਹਨਾਂ ਦੀ ਭੈਣ ਨੇ, ਉਹ ਕਿਸ ਤਰ੍ਹਾਂ ਮਤਲਬ ਇਸ ਗੱਲ ਨੂੰ ਜਿਹੜਾ ਹੈ ਉਹ ਲੋਕਾਂ 'ਚ ਲੈ ਕੇ ਜਾਣਗੇ ਜਾਂ ਕਿਸ ਤਰ੍ਹਾਂ ਇਸ ਦੀ ਸਫਾਈ ਦੇਣਗੇ। ਪਰ ਇਹ ਹੁਣ ਦੇਖਣ ਵਾਲੀ ਗੱਲ ਹੈ, ਜਿੰਨੀ ਦੇਰ ਤੱਕ ਖਡੂਰ ਸਾਹਿਬ ਤੋਂ ਐਲਾਨ ਨਹੀਂ ਹੋ ਜਾਂਦਾ ਅਕਾਲੀ ਦਲ ਦੇ ਉਮੀਦਵਾਰ ਦਾ, ਉਨੀ ਦੇਰ ਇਹਦੇ ਬਾਰੇ ਜਿਹੜਾ ਇਹ ਭੇਤ ਹੈ ਇਹ ਬਣਿਆ ਹੀ ਰਹੇਗਾ।
ਜੰਡੂ ਸਾਹਿਬ, ਕਿਹਾ ਜਾਂਦਾ ਅਕਾਲੀ ਦਲ ਦੀ ਸੂਚੀ ਇਸ ਕਰਕੇ ਦੇਰੀ ਹੋਈ ਕਿਉਂਕਿ ਹੁਸ਼ਿਆਰਪੁਰ ਤੋਂ ਜਿਹੜੇ ਬੀਜੇਪੀ ਤੋਂ ਜਿਹੜੇ ਵਿਜੇ ਸਾਂਪਲਾ ਸੀਗਾ, ਉਹ ਅਕਾਲੀ ਦਲ ਨਾਲ ਆਉਣਾ ਚਾਹੁੰਦੇ ਸੀ, ਗੱਲਬਾਤ ਵੀ ਉਹਨਾਂ ਦੀ ਹੋ ਗਈ। ਸੁਖਬੀਰ ਸਿੰਘ ਬਾਦਲ ਉਹਨਾਂ ਨੇ ਉੱਥੇ ਜਾਣਾ ਸੀਗਾ, ਉਹ ਸਾਰਾ ਮਾਮਲਾ ਬਾਅਦ ਦੇ ਵਿੱਚ ਉਹਨਾਂ ਕਿਤੇ ਮਨ ਬਦਲਿਆ, ਬੀਜੇਪੀ ਨੇ ਮਨਾ ਲਿਆ ਵੀ ਤੁਸੀਂ ਜਿਹੜਾ ਤੁਹਾਡੇ ਨਾਲ ਟਿਕਟ ਨਹੀਂ ਮਿਲਣ ਕਰਕੇ ਤੁਹਾਡੇ ਨਾਲ ਤੁਸੀਂ ਕਹਿੰਦੇ ਵੀ ਧੱਕਾ ਹੋਇਆ, ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪਾਰਟੀ ਦੂਰ ਕਰੇਗੀ, ਤੇ ਉਹਦੇ ਵਿੱਚ ਦੇਰੀ ਹੋਣ ਕਰਕੇ ਕਾਂਗਰਸ ਜਿਹੜੀ ਅਕਾਲੀ ਦਲ ਦੀ ਸੂਚੀ ਆ ਉਹਦੇ 'ਚ ਦੇਰੀ ਹੋਈ।
ਚਲੋ ਜਮੀ ਫਿਰ ਵੀ ਕਾਂਗਰਸ ਨਾਲ ਤਾਂ ਪਹਿਲਾਂ ਹੀ ਆ ਗਈ।
ਹਾਂ, ਕਾਂਗਰਸ ਦੀ ਸੂਚੀ ਬਾਰੇ ਜੰਡੂ ਸਾਹਿਬ ਇਹ ਕਿਹਾ ਜਾਂਦਾ ਕਿ ਡਿਸਕਸ਼ਨ ਹੋ ਗਈ, ਕੱਲ੍ਹ ਇੱਕ ਮੀਟਿੰਗ ਹੋਈ ਸੀ ਕੇਂਦਰੀ ਚੋਣ ਕਮੇਟੀ ਦੀ, ਉਹਦੇ ਤੇ 2-3 ਨਾਵਾਂ ਦੇ ਉੱਪਰ ਸਹਿਮਤੀ ਹੋ ਗਈ, ਬਾਕੀ ਨਾਵਾਂ ਤੇ 1-2 ਦਿਨਾਂ ਦੇ ਵਿੱਚ ਫੇਰ ਮੀਟਿੰਗ ਹੋਏਗੀ, ਕੱਲ੍ਹ ਹੋ ਸਕਦੀ ਹੈ ਜਾਂ ਪਰਸੋਂ ਹੋਏਗੀ, ਉਹਦੇ ਵਿੱਚ ਅੰਤਮ ਰੂਪ ਦਿੱਤਾ ਜਾਏਗਾ। ਇੱਕ ਤਾਂ ਉਹਨਾਂ ਨੇ ਹੁਸ਼ਿਆਰਪੁਰ ਤੋਂ ਨਾਮ ਫਾਈਨਲ ਕਰ ਲਿਆ, ਇੱਕ ਜਿਹੜਾ ਆਪਣਾ ਇਹ ਜਿਹੜਾ ਫਰੀਦਕੋਟ ਤੋਂ ਉੱਥੋਂ ਵੀ ਨਾਂ ਤੇ ਲਗਭਗ ਮੋਹਰ ਲਾ ਲਈ ਹੈ। ਇੱਕ ਇੰਟਰਸਟਿੰਗ ਡਿਵੈਲਪਮੈਂਟ ਉਹਦੇ 'ਚ ਇਹ ਹੈ ਕਿ ਜਿਹੜੇ ਗੁਰਜੀਤ ਸਿੰਘ ਰਾਣਾ, ਰਾਣਾ ਗੁਰਜੀਤ ਸਿੰਘ ਕਹ ਲਓ, ਉਹਨਾਂ ਨੂੰ ਟਿਕਟ ਕਿੱਥੋਂ ਮਿਲੇਗੀ? ਉਹਨਾਂ ਦੇ ਲੜਕੇ ਨੂੰ ਉਹ ਟਿਕਟ ਜਿਹੜਾ ਕਹਿੰਦੇ ਖਡੂਰ ਸਾਹਿਬ ਤੋਂ ਦੇਣਾ ਚਾਹੁੰਦੇ ਆ। ਰਾਣਾ ਦਾ ਪਰਿਵਾਰ ਜਿਹੜਾ ਰਾਣਾ ਖੁਦ ਚਾਹੁੰਦਾ ਕਿ ਉਹਨਾਂ ਨੂੰ ਇਹਦੇ ਤੋਂ ਆਪਣੇ ਅਨੰਦਪੁਰ ਸਾਹਿਬ ਤੋਂ ਮਿਲੇ।
ਅਨੰਦਪੁਰ ਸਾਹਿਬ।
ਇਸ ਕਿਸਮ ਦੀ ਕਸ਼ਮਕਸ਼ ਜਿਹੜੀ ਉਹ ਚੱਲ ਰਹੀ ਹੈ। ਸੋ ਇਹਦੇ ਨਾਲ ਟਿਕਟ ਜਿਹੜੀ ਹੈ ਸੂਚੀ ਕਾਂਗਰਸ ਵੱਲੋਂ ਦੇਰੀ ਨਾਲ ਐਲਾਨੇ ਜਾਣ ਕਰਕੇ ਕੁਝ ਪਰੇਸ਼ਾਨੀਆਂ ਨਹੀਂ ਆਉਣਗੀਆਂ ਇਹਨਾਂ ਨੂੰ ਕੰਪੇਨ ਦੇ ਵਿੱਚ?
ਪਰੇਸ਼ਾਨੀਆਂ ਜੰਮੂ ਅਜੇ 1 ਜੂਨ ਤੱਕ ਹੈਗਾ ਟਾਈਮ ਅਜੇ ਤੱਕ, ਕਿਉਂਕਿ ਨੋਮੀਨੇਸ਼ਨ ਵੀ ਸ਼ੁਰੂ ਨਹੀਂ। ਆਮ ਤੌਰ ਤੇ ਕਾਂਗਰਸ ਦਾ ਕਲਚਰ ਅਸੀਂ ਦੇਖਿਆ ਕਿ ਪਿਛਲੇ ਸਮੇਂ 'ਚ ਤਾਂ ਲਗਭਗ ਨੋਮੀਨੇਸ਼ਨ ਦਾਖਲ ਹੋਣ ਤੋਂ ਕੁਝ ਦਿਨ ਪਹਿਲਾਂ ਹੀ ਸੂਚੀਆਂ ਜਿਹੜੀਆਂ ਇਹਨਾਂ ਦੀਆਂ ਜਾਰੀ ਹੁੰਦੀਆਂ ਰਹੀਆਂ, ਉਮੀਦਵਾਰਾਂ ਦੇ ਐਲਾਨ ਹੁੰਦੇ ਰਹੇ। ਇਸ ਕਰਕੇ ਜਿਹੜੇ ਪਹਿਲਾਂ ਵੀ ਤੁਰੇ ਆ ਉਹਨਾਂ ਨੂੰ ਵੀ ਜਿਹੜੇ ਹੁਣ ਜਿਸ ਤਰ੍ਹਾਂ ਜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ, ਚਾਹੇ ਉਹ ਆਪਣੇ ਦੂਸਰੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੈ, ਉਹਨਾਂ ਨੇ ਪਹਿਲਾਂ ਤਾਂ ਐਲਾਨ ਤੇ, ਪਰ ਉਹਨਾਂ ਨੂੰ ਵੀ ਜਾ ਕੇ ਅਜੇ ਪਿੰਡਾਂ 'ਚ ਆਪਣਾ ਉਸ ਢੰਗ ਨਾਲ ਪ੍ਰਚਾਰ ਨਹੀਂ ਕਰ ਪਾ ਰਹੇ ਕਿ ਜਿਸ ਢੰਗ ਨਾਲ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਆ। ਪੇਂਡੂ ਹਲਕਿਆਂ 'ਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਵੀ ਜਿਹੜਾ ਇਹਨਾਂ ਲੋਕਾਂ ਦੀ ਜਿਹੜੀ ਨਾਰਾਜ਼ਗੀ ਹੈ ਉਹ ਝੱਲਣੀ ਪੈ ਰਹੀ ਹੈ। ਸੋ ਇਸ ਕਰਕੇ ਇਸ ਵੇਲੇ ਜੇ
ਪਰ ਸਭ ਤੋਂ ਵੱਧ ਨਾਰਾਜ਼ਗੀ ਤਾਂ ਬੀਜੇਪੀ ਦੇ ਉਮੀਦਵਾਰਾਂ 'ਚ ਝੱਲਣੀ ਪੈ ਰਹੀ ਹੈ।
ਜੀ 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 ਹਾਂਜੀ, ਉਹ ਇਸੇ ਕਰਕੇ ਕਿਉਂਕਿ ਜਿਹੜੇ ਸੰਯੁਕਤ ਕਿਸਾਨ ਮੋਰਚਾ ਨੇ ਇੱਕ ਬਕਾਇਦਾ ਜਿਹੜਾ ਅੱਗੇ ਕਦੇ ਨਹੀਂ ਵਾਪਰਿਆ, ਪਰ ਹੁਣ ਇਸ ਵਾਰ ਜਿਹੜੇ ਸੰਯੁਕਤ ਕਿਸਾਨ ਮੋਰਚਾ ਨੇ ਜਾਂ ਕਿਸਾਨ ਜਥੇਬੰਦੀਆਂ ਨੇ ਇੱਕ ਆਪਣੀ ਯੋਜਨਾ ਤਹਿਤ ਇੱਕ ਜਿਹੜੇ 11 ਨੁਕਾਤੀ ਇੱਕ ਪ੍ਰਸ਼ਨਾਵਲੀ ਜਿਹੜੀ ਬਣਾਈ ਹੈ, ਉਹਨਾਂ ਦੇ ਵਿੱਚ ਉਹਨਾਂ ਦੀਆਂ ਆਪਣੀਆਂ ਮੰਗਾਂ ਸ਼ਾਮਲ ਹੈ, ਜਿਹਦੇ 'ਚ MSP ਦੀ ਗੱਲ ਹੈ, ਜਿਹਦੇ ਵਿੱਚ ਹੜ੍ਹਾਂ ਨਾਲ ਜਿਹੜਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਨਾ ਮਿਲਣ ਦੀ ਗੱਲ ਹੈ।
ਤੇ ਕਿਸਾਨਾਂ ਦੇ ਕਰਜ਼ੇ ਦੀ ਗੱਲ ਹੈ, ਵੱਖ-ਵੱਖ ਉਹਦੇ 'ਚ ਜਿਹੜੇ ਕਿਸਾਨਾਂ ਨਾਲ ਜੁੜੇ ਮੁੱਦੇ ਹੈਗੇ ਆ ਉਹ ਹੈਗੇ ਆ। ਤੇ ਉਹਨਾਂ ਨੇ ਆਪੋ ਆਪਣੀਆਂ ਜਥੇਬੰਦੀਆਂ ਦੇ ਵਰਕਰਾਂ ਨੂੰ ਇਹ ਕਿਹਾ ਹੈਗਾ ਸੰਯੁਕਤ ਕਿਸਾਨ ਮੋਰਚਾ ਨੇ ਕਿ ਜਿਹੜਾ ਵੀ ਉਮੀਦਵਾਰ ਤੁਹਾਡੇ ਕੋਲ ਆਉਂਦਾ, ਤੁਸੀਂ ਉਸ ਨੂੰ ਇਹ ਸਵਾਲ ਕਰੋ। ਇਸ ਕਰਕੇ ਇਹ ਜਿਹੜੇ ਸਵਾਲ ਹੈ ਮੁੱਖ ਤੌਰ ਤੇ ਜਿਹੜੇ ਹੈ ਦੋ ਹਾਕਮ ਪਾਰਟੀਆਂ, ਜਿਵੇਂ ਰਾਜ ਦੇ ਵਿੱਚ ਹੈਗੀ ਹੈ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਤੇ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ, ਇਹਨਾਂ ਦੇ ਜਿਹੜੇ ਉਮੀਦਵਾਰ ਹੈ ਉਹਨਾਂ ਨੂੰ ਜ਼ਿਆਦਾ ਇਸ ਗੱਲ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਦੇਖੋ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਹੈ ਇਹ ਜਦੋਂ ਪਿੰਡਾਂ 'ਚ ਜਾਂਦੇ ਇਹਨਾਂ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ ਔਰ ਜਿਸ ਤਰ੍ਹਾਂ ਦੀ ਸਥਿਤੀ ਬਣ ਰਹੀ ਹੈ ਉਹਦੇ ਵਿੱਚ ਲਗਭਗ ਹਰ ਥਾਂ ਤੇ ਚੌਕੋਨੇ ਤੇ ਪੰਜ ਕੋਨੇ ਮੁਕਾਬਲੇ ਬਣਦੇ ਜਿਹੜੇ ਅਸਾਰ ਹੈ ਉਹ ਬਣ ਗਏ ਆ। ਤੇ ਲੱਗਦਾ ਇਹ ਹੈ ਕਿ ਬਹੁਜਨ ਸਮਾਜ ਪਾਰਟੀ ਵੀ ਇਸ ਵਾਰ ਸਾਰੀਆਂ ਸੀਟਾਂ ਤੇ ਲੜਨ ਦਾ ਮਨ ਬਣਾਈ ਬੈਠੀ ਹੈ।
ਜੰਡੂ ਸਾਹਿਬ, ਇੱਕ ਗੱਲ ਜਿਹੜੀ ਦੇਖਣੀ ਹੈ, ਜਿਹੜਾ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਉਹ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜੇ ਹੁਣ ਤੱਕ ਅਸੀਂ ਜਿੰਨੀ ਕੁ ਨਿਗਾਹ ਰੱਖੀ ਹੈ ਉਹਦੇ ਮੁਤਾਬਕ ਤਾਂ ਸਭ ਤੋਂ ਵੱਧ ਬੀਜੇਪੀ ਨੂੰ ਕਰਨਾ ਪੈ ਰਿਹਾ। ਉਹ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ, ਇਹਨਾਂ ਨੂੰ ਵੀ ਕੁਝ ਗੱਲਾਂ ਦੇ ਉੱਪਰ ਜਿਹੜੇ ਕਿਸਾਨ ਆ, ਹੋਰ ਲੋਕ ਵੀ, ਬੀਬੀਆਂ ਨੇ ਵੀ ਘੇਰਿਆ ਵੀ ਤੁਸੀਂ ਸਾਡਾ ਹਜ਼ਾਰ ਹਜ਼ਾਰ ਰੁਪਈਆ ਕਿੱਥੇ ਆ, ਕਦੋਂ ਦਓਗੇ? ਇਹੋ ਜਿਹੀਆਂ ਗੱਲਾਂ ਜਿਹੜੀਆਂ ਵਾਪਰ ਰਹੀਆਂ ਤੇ ਜਿਹੜਾ ਵਿਰੋਧ ਆ ਪਿੰਡਾਂ ਦੇ ਵਿੱਚ ਨਾ ਵੜਨ ਦੇਣ ਦਾ, ਇਹ ਕਿਹੜੇ ਕਿਹੜੇ ਪਾਸੇ ਨੂੰ ਜਾਏਗਾ ਮਾਮਲੇ?
ਇਹਦੇ ਵਿੱਚ ਜੱਬੂ ਜੀ ਦੇਖੋ, ਲੋਕਾਂ ਨੇ ਆਪਣੀ ਜਿਹੜੀ ਨਾਰਾਜ਼ਗੀ ਆ ਉਹ ਦਿਖਾ ਰਹੇ ਆ ਉਮੀਦਵਾਰਾਂ ਪ੍ਰਤੀ, ਔਰ ਉਹਦਾ ਨੁਕਸਾਨ ਤਾਂ ਕੁਦਰਤੀ ਗੱਲ ਹੈ ਕਿ ਉਹਨਾਂ ਪਾਰਟੀਆਂ ਨੂੰ ਹੋਏਗਾ। ਜਿਹੜੇ ਵੋਟਰ ਜਿਹੜੇ ਆ ਇਸ ਢੰਗ ਨਾਲ ਸਵਾਲ ਕਰ ਰਹੇ ਆ ਜਾਂ ਇਸ ਤਰ੍ਹਾਂ ਵਿਰੋਧ ਕਰ ਰਹੇ ਆ, ਉਹ ਵੋਟ ਤਾਂ ਉਹਨਾਂ ਨੂੰ ਪਾਉਣੋਂ ਰਹੇ। ਸਿਰਫ ਇੱਕੋ ਇੱਕ ਪਾਰਟੀ ਹੈ ਜਿਹੜੀ ਇਹਦੇ ਤੋਂ ਅਜੇ ਤੱਕ ਬਚੀ ਹੈ, ਉਹ ਹੈ ਕਾਂਗਰਸ। ਤਾਂ ਹੁਣ ਅਕਾਲੀ ਦਲ ਦਾ ਵੀ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਇਹਨਾਂ ਦੇ ਉਮੀਦਵਾਰਾਂ ਨੂੰ ਕੀ ਆਇਆ, ਇਹਨਾਂ ਨੂੰ ਵੀ ਉਹ ਜਿਹੜੇ ਪਹਿਲਾਂ ਖੇਤੀ ਕਾਨੂੰਨਾਂ ਦੇ ਇਹਨਾਂ ਨੇ ਹਮਾਇਤ ਕੀਤੀ ਸੀ ਜਾਂ ਹੋਰ ਮਾਮਲਿਆਂ ਦੇ ਉੱਤੇ, ਕਿ ਇਹਨਾਂ ਨੂੰ ਵੀ ਉਹਨਾਂ ਦੇ ਜਵਾਬ ਦੇਣੇ ਪੈਣਗੇ ਜਾਂ ਲੋਕ ਇਹਨਾਂ ਦੇ ਪ੍ਰਤੀ ਵੱਖਰਾ ਵਤੀਰਾ ਅਖਤਿਆਰ ਕਰਦੇ ਆ, ਖਾਸ ਕਰਕੇ ਪੇਂਡੂ ਖੇਤਰਾਂ 'ਚ, ਕਿਉਂਕਿ ਅਕਾਲੀ ਦਲ ਦਾ ਬਹੁਤਾ ਆਧਾਰ ਵੀ ਪੇਂਡੂ ਖੇਤਰਾਂ 'ਚ ਹੈ। ਇਸ ਵਾਰ ਜਿਹੜੀ ਸਭ ਤੋਂ ਦੇਖਣ ਵਾਲੀ ਗੱਲ ਹੈ ਕਿ ਜਿਹੜੀ ਦਲ ਬਦਲੀ ਬਹੁਤ ਵੱਡੇ ਪੱਧਰ ਤੇ ਜਿਹੜੀ ਹੋਈ ਹੈ ਤੇ ਹਰੇਕ ਪਾਰਟੀ ਦੇ ਅੰਦਰ, ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਅੰਦਰ ਜਿਸ ਤਰ੍ਹਾਂ ਵੱਡੇ ਪੱਧਰ ਤੇ ਕਾਂਗਰਸ ਦੇ ਜਿਹੜੇ ਲੋਕ ਹੈ, ਆਗੂ ਹੈ, ਉਹ ਉੱਥੇ ਸ਼ਾਮਲ ਹੋਏ ਆ ਤੇ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ, ਕਿ ਪਾਰਟੀ ਦੇ ਅੰਦਰ ਵੀ ਜਿਹੜੇ ਲੀਡਰ ਹੈ ਜਿਨ੍ਹਾਂ ਨੇ ਪਾਰਟੀ ਲਈ ਕੰਮ ਕੀਤਾ, ਕਈ ਦਹਾਕਿਆਂ ਤੋਂ ਪਾਰਟੀ 'ਚ ਕੰਮ ਕਰ ਰਿਹਾ, ਉਹਨਾਂ ਵਿੱਚ ਵੀ ਇੱਕ ਨਾਰਾਜ਼ਗੀ ਹੈਗੀ ਹੈ, ਨਿਰਾਸ਼ਾ ਹੈਗੀ ਹੈ, ਤੇ ਇਸ ਦਾ ਜਿਹੜਾ ਖਮਿਆਜ਼ਾ ਹੈਗਾ ਉਹ ਜ਼ਰੂਰ ਭਾਰਤੀ ਜਨਤਾ ਪਾਰਟੀ ਨੂੰ ਉਠਾਉਣਾ ਪਏਗਾ। ਵੱਖ-ਵੱਖ ਥਾਵਾਂ ਤੇ ਜੇ ਉਹਨਾਂ ਦੇ ਆਗੂ ਸਰਗਰਮ ਨਹੀਂ ਹੁੰਦੇ, ਹੁਣ ਜਿਹੜੀਆਂ ਪਹਿਲੇ ਪੜਾਅ ਦੀਆਂ ਚੋਣਾਂ ਵੀ ਹੋਈਆਂ ਉਹਨਾਂ ਥਾਵਾਂ ਤੇ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਇਸ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ ਕਰਨਾ ਪਿਆ ਕਿ ਉਹਨਾਂ ਦਾ ਕਾਡਰ ਬਾਹਰ ਨਹੀਂ ਨਿਕਲ ਕੇ ਆਇਆ, ਜਿੱਥੇ ਉਹਨਾਂ ਨੇ ਦੂਸਰੀਆਂ ਪਾਰਟੀਆਂ ਵਿੱਚੋਂ ਆਏ ਹੋਏ ਜਿਹੜੇ ਨੇਤਾ ਸੀਗੇ ਉਹਨਾਂ ਨੂੰ ਟਿਕਟਾਂ ਦੇ ਕੇ ਤੇ ਆਪਣੇ ਉਮੀਦਵਾਰ ਬਣਾਇਆ। ਸੋ ਇਸ ਕਰਕੇ ਨਿਰਾ ਉਹਨਾਂ ਨੂੰ ਲੋਕਾਂ ਦੇ ਵਿਰੋਧ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ, ਉਹਨਾਂ ਨੂੰ ਪਾਰਟੀ ਦੇ ਅੰਦਰੋਂ ਵੀ ਜਿਹੜਾ ਹੈ ਇੱਕ ਨਾਰਾਜ਼ ਜਿਹੜੇ ਲੋਕ ਬੈਠੇ ਆ, ਪੁਰਾਣੇ ਆਗੂ, ਅਸੀਂ ਦੇਖਦੇ ਹਾਂ ਕਿ ਪੁਰਾਣੇ ਆਗੂਆਂ ਦਾ ਇਹਦੇ ਵਿੱਚ ਅਜੇ ਤੱਕ ਕੋਈ ਕਿਸੇ ਦਾ ਬਹੁਤਾ ਨਾਂ ਨਹੀਂ ਆਇਆ। ਜਿਹੜੇ ਪੁਰਾਣੇ ਸਥਾਪਿਤ ਆਗੂ ਹੈ, ਚੰਡੀਗੜ੍ਹ ਦੇ ਵਿੱਚ ਜ਼ਰੂਰ ਹੈ ਕਿ ਜਿਹੜੇ ਸੰਜੇ ਟੰਡਨ ਉਹਨਾਂ ਨੂੰ ਪਾਰਟੀ ਨੇ ਜਿਹੜੀ ਟਿਕਟ ਦਿੱਤੀ ਹੈ, ਪਰ ਪੰਜਾਬ ਦੇ ਵਿੱਚ ਅਜੇ ਜਿਹੜੇ ਪੁਰਾਣੇ ਲੀਡਰ ਸਥਾਪਿਤ ਸੀਗੇ ਉਹਨਾਂ ਵਿੱਚੋਂ ਕਿਸੇ ਦਾ ਨਾਂ ਉੱਭਰ ਕੇ ਸਾਹਮਣੇ ਨਹੀਂ ਆਇਆ। ਸਿਰਫ ਇੱਕ ਪਠਾਨ ਜਿਹੜੀ ਗੁਰਦਾਸਪੁਰ ਦੀ ਸੀਟ ਹੈ, ਉੱਥੋਂ ਜਿਹੜੇ ਉੱਥੋਂ ਦੇ ਸਥਾਨਕ ਆਗੂ ਦਿਨੇਸ਼ ਕੁਮਾਰ ਬੱਬੂ, ਉਹਨਾਂ ਨੂੰ ਜ਼ਰੂਰ ਉੱਥੇ ਟਿਕਟ ਦਿੱਤੀ ਗਈ ਹੈ। ਉਹ ਹੁਣ ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਦਾ, ਕਿਉਂਕਿ ਆਮ ਤੌਰ ਤੇ ਜਿਹੜਾ ਗੁਰਦਾਸਪੁਰ ਦਾ ਹਲਕਾ ਹੈ ਉੱਥੇ ਫਿਲਮੀ ਐਕਟਰ ਹੀ ਜ਼ਿਆਦਾਤਰ ਲਗਭਗ ਪਿਛਲੇ 5-6 ਜਿਹੜੇ ਇਲੈਕਸ਼ਨ ਹੋਏ ਹੈ ਲੋਕ ਸਭਾ ਦੇ, ਉਹਦੇ ਵਿੱਚ ਉਮੀਦਵਾਰ ਰਹਿੰਦੇ ਰਹੇ। ਪਹਿਲਾਂ ਵਿਨੋਦ ਖੰਨਾ ਹੋਣੀ ਸੀਗੇ ਔਰ ਉਸ ਤੋਂ ਬਾਅਦ ਜਿਹੜੇ ਹੈ ਸੰਨੀ ਦਿਓਲ ਹੋਣੀ ਬਣੇ ਆ, ਤੇ ਇਸ ਵਾਰ ਉਹਨਾਂ ਨੇ ਉੱਥੋਂ ਸਥਾਨਕ ਆਗੂ ਨੂੰ ਜਿਸ ਤਰ੍ਹਾਂ ਟਿਕਟ ਦਿੱਤੀ ਹੈ ਤੇ ਉਸ ਦੀ ਵੀ ਸਥਿਤੀ ਦੇਖਣ ਵਾਲੀ ਹੋਏਗੀ ਕਿ ਕੀ ਹੁੰਦਾ। ਔਰ ਅਕਾਲੀ ਦਲ ਨੇ ਵੀ ਇਸ ਵਾਰ ਦੋ ਜਿਹੜੇ ਹਿੰਦੂ ਚਿਹਰੇ ਹੈਗੇ ਆ, ਜੇ ਅਸੀਂ ਉਸ ਪੱਖ ਤੋਂ ਲਈਏ ਤਾਂ ਉਹਨਾਂ ਨੇ ਜਿਸ ਤਰ੍ਹਾਂ NK Sharma ਨੂੰ ਪਟਿਆਲਾ ਤੋਂ ਤੇ ਅੰਮ੍ਰਿਤਸਰ ਤੋਂ ਜਿਹੜਾ ਅਨਿਲ ਜੋਸ਼ੀ ਨੂੰ ਮੈਦਾਨ ਵਿੱਚ ਉਤਾਰਿਆ, ਤਾਂ ਇਹ ਵੀ ਇੱਕ ਦੇਖਣ ਵਾਲੀ ਦਿਲਚਸਪ ਗੱਲ ਹੋਏਗੀ ਕਿ ਕਿਸ ਤਰ੍ਹਾਂ ਜਿਹੜੇ ਇਹ ਚਿਹਰੇ ਹੈ ਕਿ ਇਹਨਾਂ ਦੇ ਪ੍ਰਤੀ ਲੋਕ ਜਾਂ ਵੋਟਰ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਆਪਣਾ ਰੁਖ ਅਖਤਿਆਰ ਕਰਦਾ ਹੈਗਾ।
ਪਟਿਆਲਾ ਤੋਂ।
ਸੋ ਇਹ ਸਾਰਾ ਕੁੱਲ ਮਿਲਾ ਕੇ ਅਸੀਂ ਦੇਖੀਏ ਤਾਂ ਇਹ ਸਾਰੀ ਸਥਿਤੀ ਦਾ ਜਿਹੜਾ ਨਿਤਾਰਾ ਹੈ ਉਹ ਤਾਂ 4 ਜੂਨ ਨੂੰ ਜਾ ਕੇ ਜਦੋਂ ਨਤੀਜੇ ਆਉਣਗੇ ਉਦੋਂ ਹੀ ਪਤਾ ਲੱਗੇਗਾ।
ਜੰਡੂ ਸਾਹਿਬ, ਇੱਕ ਜਿਹੜਾ ਵਰਤਾਰਾ ਜਿਹਦੇ ਬਾਰੇ ਤੁਸੀਂ ਵੀ ਗੱਲ ਕੀਤੀ ਹੈ, ਜਿਹੜਾ ਦਲ ਬਦਲੂ ਦਾ ਮਸਲਾ ਹੈ, ਇਹਦੇ ਤੇ ਪੰਜਾਬ ਦਾ ਵੋਟਰ ਕੀ ਪ੍ਰਤੀਕਿਰਿਆ ਦੇਗਾ, ਕਿੱਧਰ ਨੂੰ ਜਾਏਗਾ? ਭਾਵੇਂ ਕਿ ਪਿਛਲੀ ਜਿਹੜੀਆਂ ਚੋਣਾਂ ਹੋਈਆਂ ਸੀ ਵਿਧਾਨ ਸਭਾ ਦੀਆਂ, ਉਹਦੇ 'ਚ ਵੀ ਦਲ ਬਦਲੀ ਕਰਕੇ ਲੋਕ ਬਹੁਤ ਕਾਫੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ 'ਚ ਗਏ ਸੀਗੇ। ਹੁਣ ਕੀ ਐਟੀਟਿਊਡ ਹੋਏਗਾ ਜਦੋਂ ਕੋਈ ਆਗੂ ਜਿਹੜਾ ਆਮ ਆਦਮੀ ਪਾਰਟੀ ਛੱਡ ਕੇ ਕਿਸੇ ਦੂਜੀ ਪਾਰਟੀ ਚਲ ਜਾਂਦਾ ਤਾਂ ਇਹ ਕਹਿੰਦੇ ਵੀ ਇਹ ਗੱਦਾਰ ਹੈ, ਇਹ ਮਾੜਾ ਹੈ, ਤੇ ਜਦੋਂ ਆਉਂਦਾ ਉਹਨੂੰ ਸਨਮਾਨਜਨਕ ਕਹਿ ਦਿੱਤਾ ਜਾਂਦਾ। ਇਹ ਜਿਹੜਾ ਵੋਟਰ ਉਹਨਾਂ ਦੇ ਉੱਪਰ ਕੀ ਕਿਸ ਕਿਸਮ ਦੀ ਪ੍ਰਤੀਕਿਰਿਆ ਆਏਗੀ?
ਦੇਖੋ, ਗੱਲ ਇਹ ਹੈ ਜੰਮੂ ਕਿ ਪੰਜਾਬ ਦੇ ਵਿੱਚ ਕਦੇ ਏਡੇ ਵੱਡੇ ਪੱਧਰ 'ਤੇ ਦਲ ਬਦਲੀ ਹੋਈ ਨਹੀਂ। ਕੋਈ ਇਹ ਹੁੰਦਾ ਸੀਗਾ ਕਿ ਇੱਕ ਕੋਈ ਆਗੂ ਛੱਡ ਕੇ ਚਲੇ ਗਿਆ, ਕੋਈ ਆ ਗਿਆ, ਪਰ ਜਿਸ ਵੱਡੇ ਪੱਧਰ 'ਤੇ ਇਸ ਵਾਰ ਦੇਖਣ ਨੂੰ ਮਿਲਿਆ ਹੈਗਾ ਇਹ ਪਹਿਲੀ ਵਾਰ ਹੈ। ਪਿਛਲੀਆਂ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਹੋਈਆਂ 2022 'ਚ ਤੇ ਹੁਣ 2024 'ਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ, ਇਹਦੇ ਤੋਂ ਪੰਜਾਬ ਦੇ ਵੋਟਰਾਂ ਦਾ ਵੀ ਸੁਭਾਅ ਪਤਾ ਲੱਗੇਗਾ ਕਿ ਉਹ ਜਿਹੜੇ ਦਲ ਬਦਲੂ ਆਉਂਦੇ ਆ ਕਿ ਉਹਨਾਂ ਨਾਲ ਕਿਸ ਤਰ੍ਹਾਂ ਵਿਹਾਰ ਕਰਦੇ ਆ। ਹੁਣ ਜੇ ਅਸੀਂ ਜਲੰਧਰ ਦੀ ਗੱਲ ਲਈਏ ਤਾਂ ਜਦੋਂ ਉਪ ਚੋਣ ਸੀਗੀ, ਉਪ ਚੋਣ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਹੋਣੀ ਕਾਂਗਰਸ ਛੱਡ ਕੇ ਤੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਸੀ। ਉਹ ਵੀ ਕੁਝ ਦਿਨਾਂ ਦੇ ਫਰਕ ਨਾਲ ਹੀ ਉਹਨਾਂ ਨੂੰ ਟਿਕਟ ਜਿਹੜੀ ਹੈ ਦੇ ਦਿੱਤੀ ਗਈ ਸੀ, ਪਰ ਲੋਕਾਂ ਨੇ ਉਹਨਾਂ ਨੂੰ ਜਿਤਾ ਦਿੱਤਾ। ਹੁਣ ਇਸ ਕਰਕੇ ਅਜੇ ਪੂਰੀ ਤਰ੍ਹਾਂ ਕੁਝ ਨਹੀਂ ਕਿਹਾ ਜਾ ਸਕਦਾ ਕਿ ਜਿਹੜੇ ਦਲ ਬਦਲੂ ਹੈ ਉਹਨਾਂ ਦੇ ਪ੍ਰਤੀ ਪੰਜਾਬ ਕਿਸ ਤਰ੍ਹਾਂ ਦਾ ਰੁਖ ਅਖਤਿਆਰ ਕਰਦਾ, ਕਿਉਂਕਿ ਜਿੱਥੇ ਤਾਂ ਜਿਹੜਾ ਦਲ ਬਦਲੂ ਜਿਹੜਾ ਆਗੂ ਹੈਗਾ ਉਹ ਮਜ਼ਬੂਤ ਹੈਗਾ ਜਾਂ ਉਹਦਾ ਜਿਹੜਾ ਸਮਰਥਕ ਹੈ ਉਹਦੇ ਨਾਲ ਜਾਂਦੇ ਆ, ਉੱਥੇ ਸਥਿਤੀ ਹੋਰ ਤਰ੍ਹਾਂ ਦੀ ਬਣ ਜਾਂਦੀ ਹੈ, ਕਿਉਂਕਿ ਇੰਡੀਪੈਂਡੈਂਟ ਜਿੱਤਣ ਦਾ ਵੀ ਰਿਵਾਜ ਜਿਹੜਾ ਉਹ ਵੀ ਪੰਜਾਬ 'ਚ ਕਿਸੇ ਟਾਈਮ ਰਿਹਾ, ਆਜ਼ਾਦ ਉਮੀਦਵਾਰ ਵੀ ਜਿੱਤਦੇ ਰਹੇ ਆ, ਜਿੱਥੇ ਕਿ ਉਸ ਸਟਰੋਂਗ ਹੁੰਦੇ ਸੀ। ਪਰ ਹੁਣ ਜਿਹੜੇ ਪਿਛਲਾ ਸਮਾਂ ਲੰਘਿਆ, ਲਗਭਗ ਜੇ ਅਸੀਂ 3 ਦਹਾਕਿਆਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਪੰਜਾਬ ਦੇ ਅੰਦਰ ਜਿਹੜੀ ਹੈ ਸਿਰਫ ਦੋ ਧਿਰੀ ਟੱਕਰ ਹੁੰਦੀ ਸੀ। ਇੱਕ ਪਾਸੇ ਅਕਾਲੀ ਭਾਜਪਾ ਗੱਠਜੋੜ ਹੁੰਦਾ ਸੀ ਤੇ ਦੂਸਰੇ ਪਾਸੇ ਜਿਹੜੀ ਹੈ ਕਾਂਗਰਸ ਹੁੰਦੀ ਸੀ, ਸਿੱਧੀ ਟੱਕਰ ਹੁੰਦੀ ਸੀ। ਇਹ ਪਹਿਲੀ ਵਾਰ ਹੈ ਕਿ 2022 'ਚ ਵੀ ਜਾਂ 2014 'ਚ, 2019 'ਚ ਤਾਂ ਉਦੋਂ ਸਿੱਧੀ ਟੱਕਰ ਨਹੀਂ ਹੋਈ, ਉਹਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਇੱਕ ਤੀਸਰੀ ਧਿਰ ਬਣ ਕੇ ਉੱਭਰੀ ਸੀ। ਪਰ ਹੁਣ ਤਾਂ ਜਿਹੜੀਆਂ ਦੋ ਧਿਰਾਂ ਹੋਰ ਬਣ ਗਈਆਂ, ਭਾਰਤੀ ਜਨਤਾ ਪਾਰਟੀ ਤੇ ਬਹੁਜਨ ਸਮਾਜ ਪਾਰਟੀ। ਸੋ ਇਸ ਕਰਕੇ ਦੇਖਣ ਵਾਲੀ ਗੱਲ ਹੈ ਕਿ ਪੰਜਾਬ ਦਾ ਵੋਟਰ ਕਿਸ ਤਰ੍ਹਾਂ ਜਿਹੜਾ ਇਸ ਵਾਰ ਆਪਣਾ ਵਤੀਰਾ ਅਪਣਾਉਂਦਾ ਇਹਨਾਂ ਪ੍ਰਤੀ ਤੇ ਖਾਸ ਕਰਕੇ ਦਲ ਬਦਲੂਆਂ ਪ੍ਰਤੀ। ਤਾਂ ਇਹ ਸਾਰੇ ਪੰਜ ਕੋਨੇ ਮੁਕਾਬਲਿਆਂ 'ਚੋਂ ਕਿਹੜੇ ਜਿਹੜੇ ਪਾਰਟੀ ਹੈ ਉਹ ਤਗੜੀ ਹੋ ਕੇ ਨਿਕਲਦੀ ਹੈ, ਇਹ ਤਾਂ ਹੁਣ ਸਮਾਂ ਦੱਸੇਗਾ।
ਇੱਕ ਇਹ ਜਿਹੜੀ ਗੱਲ ਹੈ, ਕਿਸਾਨ ਜਿਹੜਾ ਵਿਰੋਧ ਕਰ ਰਹੇ, ਕਿਸਾਨੀ ਅੰਦੋਲਨ ਦਾ ਵੀ ਇੰਪੈਕਟ ਇਹਨਾਂ ਚੋਣਾਂ ਦੇ ਵਿੱਚ ਮੇਰੇ ਖਿਆਲ ਉਹਦਾ ਵੀ ਕੋਈ ਨਾ ਕੋਈ।
ਉਹ ਤਾਂ ਹੈ ਹੀ, ਉਹ ਤਾਂ ਜੰਮੂ ਜੀ ਹੈ ਹੀ ਹੈ, ਕਿਉਂਕਿ ਕਿਸਾਨ ਅੰਦੋਲਨ ਕੋਈ ਰੁਕਿਆ ਤਾਂ ਨਹੀਂ। ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਸੀ ਹੈ, ਉਸ ਦਾ ਸੰਘਰਸ਼ ਤਾਂ ਚੱਲ ਹੀ ਰਿਹਾ, ਜਿਸ ਤਰ੍ਹਾਂ ਉਹ ਗੱਡੀਆਂ ਵੀ ਰੋਕ ਰਿਹਾ, ਸਾਰਾ ਕਰ ਰਿਹਾ। ਤੇ ਇਸ ਤਰ੍ਹਾਂ ਹੀ ਸੰਯੁਕਤ ਕਿਸਾਨ ਮੋਰਚਾ ਜਿਹੜਾ ਆਲ ਇੰਡੀਆ ਲੈਵਲ 'ਤੇ ਹੈਗਾ, ਉਸ ਨੇ ਵੀ ਆਪਣੇ ਜਿਹੜੇ ਪ੍ਰੋਗਰਾਮ ਉਲੀਕੇ ਹੋਏ ਆ ਵੱਖ-ਵੱਖ ਸਮਿਆਂ ਦੇ ਉੱਤੇ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਉਹਨਾਂ ਨੇ ਇਹ ਆਪਣੀ ਪ੍ਰਸ਼ਨਾਵਲੀ ਕੀਤੀ ਹੈ, ਸਾਰੇ ਹਿੰਦੁਸਤਾਨ 'ਚ ਹੀ ਇਸ ਤਰ੍ਹਾਂ ਵੰਡ ਰਹੇ ਹੈਗੇ ਆ। ਇਸ ਦਾ ਅਸਰ ਪੱਛਮੀ ਯੂਪੀ 'ਚ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਂਦਾ, ਰਾਜਸਥਾਨ 'ਚ ਵੀ ਦੇਖਣ ਨੂੰ ਮਿਲ ਜਾਂਦਾ, ਮੱਧ ਪ੍ਰਦੇਸ਼ 'ਚ ਵੀ ਦੇਖਣ ਨੂੰ ਮਿਲ ਜਾਂਦਾ। ਸੋ ਇਹ ਹੁਣ ਜਿਹੜਾ ਇੱਕ ਤਾਂ ਇਹ ਹੈ ਕਿ ਇਸ ਵਾਰ ਜਿਹੜਾ ਚੋਣ ਅਮਲ ਹੈ ਇਹ ਬਹੁਤ ਲੰਬਾ ਹੈਗਾ, ਜਿਹਦੇ ਵਿੱਚ ਹੁਣ ਜਿਸ ਤਰ੍ਹਾਂ ਪਹਿਲਾ ਪੜਾਅ ਹੋ ਗਿਆ, ਹੁਣ 26 ਨੂੰ ਆ, ਫਿਰ ਉਸ ਤੋਂ ਬਾਅਦ ਮਈ 'ਚ ਜਾ ਕੇ ਹੈ। ਸੋ ਇਸ ਕਰਕੇ ਇਹ ਸਾਰਾ ਹੁਣ ਜਿਹੜਾ ਹੈ ਜਦੋਂ ਸਾਰਾ ਕੁਝ ਇਕੱਠਾ ਹੋ ਕੇ ਇਹਦੇ ਨਤੀਜੇ ਸਾਹਮਣੇ ਆਉਣਗੇ, ਫੇਰ ਹੀ ਕੁਝ ਕਿਹਾ ਜਾ ਸਕੇਗਾ ਇਹਦੇ ਪੰਜਾਬ ਦੇ ਵੋਟਰਾਂ ਨੇ ਕਿਸ ਤਰ੍ਹਾਂ ਇਹ ਸਾਰੇ ਨੂੰ ਲਿਆ ਹੈ ਕਿ ਦਲ ਬਦਲੂਆਂ ਨੂੰ ਔਰ ਖਾਸ ਕਰਕੇ ਜਿਹੜੀਆਂ ਵੱਖ-ਵੱਖ ਪਾਰਟੀਆਂ ਜਦੋਂ ਬਿਨਾਂ ਕਿਸੇ ਗੱਠਜੋੜ ਤੋਂ ਲੋਕਾਂ ਦੇ ਅੱਗੇ ਗਈਆਂ ਤੇ ਲੋਕਾਂ ਨੇ ਕਿਹੜੀ ਪਾਰਟੀ ਨੂੰ ਕਿੰਨਾ ਮਜ਼ਬੂਤ ਕੀਤਾ ਹੈਗਾ, ਇਹ ਵੀ ਪਤਾ ਲੱਗੇਗਾ।
ਜੰਡੂ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।